ਸਾਡੇ ਨਾਲ ਤੁਸੀਂ ਕੋਆਪਰੇਟ ਕਰੋ, ਅਸੀਂ ਤੁਹਾਡੇ ਨਾਲ ਆ। ਪਰ ਸਾਨੂੰ ਇਹ ਮਜਬੂਰੀ ਨਾਲ ਆਉਣਾ ਪੈ ਰਿਹਾ ਕਿਉਂਕਿ ਇਹ ਪ੍ਰਸ਼ਾਸਨ ਹੀ ਹਮੇਸ਼ਾ ਦੀ ਨਲਾਇਕੀ ਆ। ਜੇਕਰ ਉਹਨਾਂ ਨੇ ਆਪਣਾ ਕੰਮ ਸਹੀ ਢੰਗ ਨਾਲ ਕੀਤਾ ਹੁੰਦਾ ਨਾ, ਤਾਂ ਸਾਨੂੰ ਆਹ ਕੰਮ ਨਾ ਕਰਨਾ ਪੈਂਦਾ। ਇਹ ਨਵੇਂ ਸ਼ਹਿਰ ਦੇ ਪ੍ਰਸ਼ਾਸਨ ਦੀ ਗੇਮ ਆ। ਉਹ ਜਿਹੜੇ ਬੈਠੇ ਨਾ ਆਪਣੇ ਕਮਰਿਆਂ ਵਿੱਚ, ਏਸੀ ਹਾਲਾਂ ਵਿੱਚ, ਉਹ ਜਾ ਕੇ ਜਾਂ ਹੀਟਰ ਲਾ ਕੇ ਬੈਠੇ ਸਰਦੀਆਂ ਦੇ ਵਿੱਚ, ਜੇ ਉਹਨਾਂ ਨੇ ਕੰਮ ਕਹੀ ਕਹੇ ਹੁੰਦੇ ਆਪਣੇ ਆਹ ਥੱਲੇ ਵਾਲੇ ਬੰਦਿਆਂ ਨੂੰ, ਤੇ ਸ਼ਾਇਦ ਤੁਹਾਡਾ ਕੰਮ ਹੋ ਜਾਂਦਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਜਾਗਣਾ ਪੈਣਾ, ਘਬਰਾਓ ਨਾ, ਸਮਾਂ ਬੜਾ ਬਿਆਨ ਆ। ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਅਸੀਂ ਦੱਸਾਂਗੇ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਨਾ, ਇਹਨਾਂ ਨੂੰ ਵੀ ਦੱਸਾਂਗੇ, ਔਰ ਇਹ ਜਿਹੜੇ ਪੋਲੀਟੀਸ਼ੀਅਨ ਆ ਜਿਹੜੇ ਸਾਡੇ ਨਾਲ ਸਿਆਸਤ ਖੇਡਦੇ ਨਾ, ਇਹ ਗੰਦੀ ਸਿਆਸਤ, ਇਹਨਾਂ ਨੂੰ ਦੱਸਾਂਗੇ, ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਕੋਈ ਨਹੀਂ ਦੱਸਾਂਗੇ ਵੀ ਤੁਸੀਂ ਕਿੱਦਾਂ ਸਾਡੇ ਨਾਲ ਕੀਤਾ। ਇਸ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੇਂ ਸ਼ਹਿਰ ਦਾ ਸਿਵਲ ਪ੍ਰਸ਼ਾਸਨ ਮੁਰਦਾਬਾਦ,
ਇਹਨੂੰ ਰਾਤ ਨੂੰ ਕਿੱਥੇ ਲਿਆ ਘੁਮਾਉਣ ਵਾਸਤੇ?
ਨਵੇਂ ਸ਼ਹਿਰ ਦਾ ਸਿਵਲ ਪ੍ਰਸ਼ਾਸਨ ਮੁਰਦਾਬਾਦ।
ਇਹਨੂੰ ਕਿੱਥੇ ਰਾਤ ਲਿਆ ਘੁਮਾਉਣ ਵਾਸਤੇ?
ਫੋਨ ਤੇ ਜੇ ਮਸਲੇ ਹੱਲ ਹੁੰਦੇ ਹੋਣੇ ਨਾ, ਤਾਂ ਪਹਿਲੇ ਹੋ ਜਾਣੇ ਸੀਗੇ ਜੀ।
ਨਹੀਂ ਨਹੀਂ, ਉਹਨੂੰ ਇੱਥੇ ਬੁਲਾ।
ਇੱਕ ਮਿੰਟ, ਜਿਹੜੇ ਇਹ ਲੋਕ ਖੜੇ ਹੋਏ ਆ, ਫੋਨ ਤੇ ਸੁਣਨ ਨਹੀਂ ਆਏ, ਉਹ ਆ ਕੇ ਲੋਕਾਂ ਦੇ ਖੜੇ ਕੇ ਜਵਾਬ ਦੇਣ।
ਅਸੀਂ ਨਹੀਂ।
ਉਹ ਜਵਾਬ ਦੇ ਆ, ਉਹ ਆ ਕੇ ਜਵਾਬ ਦੇਣ ਵੀ ਅਸੀਂ ਕੀ ਕੀਤਾ ਇਹਨਾਂ ਲਈ। ਸਾਨੂੰ ਇਹ ਤੁਸੀਂ ਘਬਰਾਓ ਨਾ ਵੀ ਸਾਨੂੰ ਇੱਦਾਂ ਲੱਗੋ ਸਾਡੀ ਐਸਡੀਐਮ ਸਾਹਿਬ ਨਾਲ ਫੋਨ ਤੇ ਗੱਲ ਕਰਾ ਦੇ ਕੋਈ ਮਸਲੇ ਹੱਲ ਹੋ ਜਾਣਗੇ। ਏਦਾਂ ਤੁਸੀਂ ਵੀ ਆ, ਜੇ ਤੁਸੀਂ ਨਾਕੇ ਤੇ ਖੜੇ ਹੋਣੇ ਆ, ਤੁਸੀਂ ਫੋਨ ਤੇ ਗੱਲ ਕਰਦੇ ਕਿਸੇ ਨਾਲ? ਤੁਸੀਂ ਕਿਸੇ ਨਾਲ ਨਹੀਂ ਗੱਲ ਕਰਦੇ। ਅਸੀਂ ਕਿਉਂ ਤੁਹਾਡੇ ਐਸਡੀਐਮ ਨਾਲ ਗੱਲ ਕਰੀਏ? ਐਸਡੀਐਮ ਲੋਕਾਂ ਦਾ ਨੁਮਾਇੰਦਾ, ਜੋ ਹੈ, ਲੋਕਾਂ ਦਾ ਅਹ, ਨੌਕਰ ਵਾ, ਸਰਵੈਂਟ ਵਾ, ਉਹ ਆ ਕੇ ਸਾਡੇ ਨਾਲ ਗੱਲ ਕਰੇ। ਅਸੀਂ ਇਹ ਟੈਕਸ ਪੇ ਕਰਦੇ, ਐਸਡੀਐਮ ਨੂੰ ਤਾਂ ਤਨਖਾਹ ਮਿਲਦੀ ਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਨੇ ਇਹ ਵੀ ਦੱਸ ਦੇਣਾ ਚਾਹ ਰਿਹਾ, ਇਦਾਂ ਦਾ ਮਨ ਤੇ ਭੁਲੇਖਾ ਨਾ ਰੱਖਿਓ ਵੀ ਇਹ ਥੋੜੇ ਬੰਦੇ ਆ, ਉੱਠ ਕੇ ਚਲੇ ਜਾਣਗੇ। ਜਦੋਂ ਤੱਕ ਅਸੀਂ ਜੇ ਨਾ ਅਸੀਂ ਇੱਕ ਕਾਲ ਕਰ ਦਈਏ ਤਾਂ ਸਾਰੇ ਜਿਹੜੇ ਸਾਡੇ ਆ ਉਹ ਸਾਰੇ ਇੱਥੇ ਆ ਕੇ ਬੈਠ ਜਾਣਗੇ। ਚਾਹੇ ਇਹ ਧਰਨਾ ਰਾਤ ਨੂੰ ਵੀ ਚੱਲੂਗਾ, ਸਵੇਰ ਦਾ ਦਿਨ ਵੀ ਚੜ੍ਹ ਜਾਵੇ, ਪਰ ਪ੍ਰਸ਼ਾਸਨ ਨੇ ਨੱਸ ਵਿੱਚ ਧੂੰਆਂ ਲਿਆ ਕੇ ਰੱਖਦਾ ਕਿ ਚੰਗੀ ਤਰ੍ਹਾਂ ਦੱਸਦਾ ਕਿ ਵੀ ਕਿੱਦਾਂ ਸਾਡੇ ਪ੍ਰੋਗਰਾਮ।
ਹਾਂਜੀ ਸਤੀਸ਼ ਜੀ, ਕੀ ਮਾਮਲਾ ਆ?
ਅੱਜ ਇਹ ਕੱਲ ਨਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਆਪਾਂ ਸ਼ੋਭਾ ਯਾਤਰਾ ਕੱਢਣੀ ਆ, ਤੇ ਸਾਡੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਦੇ ਔਰ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਨੇ ਮੈਂਬਰਾਂ ਨੇ ਸ਼ਹਿਰ ਦੇ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਬਈ ਸਾਡੀ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਆ, ਜਿੱਦਾਂ ਤੁਸੀਂ ਬਾਕੀ ਪਹਿਲਾਂ ਵੀ ਸ਼ੋਭਾ ਯਾਤਰਾਵਾਂ ਨਿਕਲਦੀਆਂ, ਜਿੱਦਾਂ ਰਾਮਨਵਮੀ ਹੋ ਗਈ, ਉੱਥੇ ਵੀ ਸ਼ੋਭਾ ਯਾਤਰਾ ਕੱਢੀ ਗਈ। ਉਦੋਂ ਪ੍ਰਸ਼ਾਸਨ ਨੇ ਮਿੱਟੀ ਵੀ ਪਾਈ ਤੇ ਉਹਨੂੰ ਪੂਰਾ ਵੀ ਕੀਤਾ ਔਰ ਨਿਰਵਿਘਨ ਜਿਹੜੀ ਆ ਟ੍ਰੈਫਿਕ ਨੂੰ ਵੀ ਇਹ ਚ- ਚਾਲੂ ਕੀਤਾ। ਤੇ ਅੱਜ ਜਦੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਸ਼ੋਭਾ ਯਾਤਰਾ ਆ, ਉਹਦੇ ਲਈ ਜਦੋਂ ਪਹੁੰਚ ਕੀਤੀ ਅਫਸਰਸ਼ਾਹੀ ਦੇ ਨਾਲ, ਤਾਂ ਅਫਸਰਸ਼ਾਹੀ ਨੇ ਆਨਾਕਾਨੀ ਕਰਕੇ ਜਿਹੜਾ ਆ ਇਹ ਪ੍ਰਬੰਧ ਨਹੀਂ ਕੀਤਾ। ਸਾਡੇ ਨਾਲ ਇਹ ਵਿਤਕਰਾ ਕੀਤਾ ਗਿਆ, ਕਿਉਂਕਿ ਜੇ ਪਹਿਲਾਂ ਤੋਂ ਉਹ ਟੋਏ ਨਾ ਪੂਰਦੇ ਹੁੰਦੇ ਤਾਂ ਅਸੀਂ ਇਹ ਗੱਲ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਪਹਿਲਾਂ ਵੀ ਇੱਦਾਂ ਨਿਕਲਦੀ ਸਾਡੀ ਵੀ ਜਿਹੜੀ ਸ਼ੋਭਾ ਯਾਤਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਆ, ਇੱਦਾਂ ਹੀ ਕੱਢ ਲਵਾਂਗੇ। ਪਰ ਇਹਨਾਂ ਲੋਕਾਂ ਨੇ ਪਹਿਲਾਂ ਅੱਜ ਤੋਂ ਜਿੰਨੀਆਂ ਵੀ ਸ਼ਹਿਰ ਦੇ ਵਿੱਚ ਨਗਰ ਕੀਰਤਨ ਨਿਕਲਦੇ ਰਹੇ ਆ, ਚਾਹੇ ਉਹ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੋਵੇ, ਚਾਹੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੋਵੇ, ਚਾਹੇ ਉਹ ਰਾਮ ਨਾਮੀ ਹੋਵੇ, ਉਹਨਾਂ ਦੇ ਉੱਤੇ ਸ਼ਹਿਰ ਦੇ ਵਿੱਚ ਜਿਹੜੀ ਆ ਪੂਰੇ ਟੋਏ ਪੁਰਅਮਨ ਤਰੀਕੇ ਦੇ ਨਾਲ ਜਿਹੜੇ ਆ ਪੂਰੇ ਗਏ ਆ। ਪਰ ਅੱਜ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਆ, ਉਹਦੇ ਲਈ ਸਾਡੀ ਪਹੁੰਚ ਵੀ ਕੀਤੀ ਗਈ, ਤਾਂ ਵੀ ਪ੍ਰਸ਼ਾਸਨ ਨੇ ਜਿਹੜੀ ਆਨਾ ਕੀਤੀ ਆਨੀ ਕੀਤੀ ਆ। ਇਹਦਾ ਜਿਹੜਾ ਆ ਪ੍ਰਸ਼ਾਸਨ ਜਵਾਬਦੇਹ ਆ, ਕਿਉਂਕਿ ਅੱਜ ਜਿਹੜੇ ਲੋਕ ਆ ਉਹ ਜਾਗ ਚੁੱਕੇ ਆ। ਇਹ ਵਿਤਕਰਾ ਸਦਾ ਤੱਕ ਨਹੀਂ ਚੱਲਣਾ, ਇਹ ਸਰਕਾਰਾਂ ਵੀ ਆਉਂਦੀਆਂ ਰਹਿ- ਜਾਂਦੀਆਂ ਰਹਿਣੀਆਂ ਆ। ਮੈਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ, ਉਹ ਬੰਦੇ ਬਣ ਜਾਓ, ਨਹੀਂ ਜਿੱਦਣ ਕਿਤੇ ਸਾਡੀ ਇਹ ਰਾਜ ਆ ਗਿਆ ਤਾਂ ਅਸੀਂ ਨਹੀਂ ਤਾਂ ਤੁਹਾਨੂੰ ਬੰਦੇ ਦੇ ਪੁੱਤ ਬਣਾ ਦਿਆਂਗੇ। ਪਰ ਬਦਕਿਸਮਤੀ ਦੀ ਗੱਲ ਆ, ਇਹ ਲੋਕਾਂ ਦੇ ਵਿੱਚ ਜਿਹੜਾ ਜਾਗਰੂਕਤਾ ਜਿਹੜੀ ਆ ਹੌਲੀ ਹੌਲੀ ਆ ਰਹੀ ਆ। ਸਮਾਂ ਬੀਤੇਗਾ, ਇੱਕ ਦਿਨ ਜਾਗਰੂਕਤਾ ਆਏਗੀ ਔਰ ਅਸੀਂ ਜਿਹੜੇ ਆ ਕੰਮ ਹੈ ਇਹ ਆਪਣੀ ਜੁੱਤੀ ਦੀ ਨੋਕ ਦੇ ਨਾਲ ਕਰਾਇਆ ਕਰਾਂਗੇ। ਸੋ ਮੈਂ ਆਪਣੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਜਾਗੋ, ਅਜੇ ਵੀ ਤੁਸੀਂ ਹਨੇਰੇ 'ਚ ਬੈਠੇ ਹੋ। ਤੁਹਾਨੂੰ ਅੱਜ ਦੀਆਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਆ, ਇਹ ਨਰਕ ਦਾ ਸਰਬ ਸਵਰਗ ਦਾ ਜਿਹੜਾ ਸਬਜ਼ ਬਾਗ ਦਿਖਾ ਕੇ ਤੁਹਾਨੂੰ ਲੁੱਟਦੇ ਰਹੇ ਆ। ਜਿਹੜਾ ਸਵਰਗ ਤੇ ਨਰਕ ਇੱਥੇ ਹੀ ਆ। ਮੈਂ ਕਹਿੰਦਾ ਨਵਾਂ ਸ਼ਹਿਰ ਦੇ ਲੋਕ ਜਿਹੜੇ ਆ ਉਹ ਨਰਕ ਦੀ ਜ਼ਿੰਦਗੀ ਭੁਗਤ ਰਹੇ ਆ। ਉਹ ਬਹਿ ਮਾਤਾ ਦੇ ਕੋਲ ਜਾ ਕੇ ਤਾਂ ਬਾਅਦ ਦੀਆਂ ਗੱਲਾਂ ਆ, ਅੱਜ ਤੱਕ ਨਾ ਕੋਈ ਮਰਨ ਤੋਂ ਬਾਅਦ ਕੋਈ ਆਇਆ ਇੱਥੇ, ਨਾ ਕਿਸੇ ਨੇ ਜਾ ਕੇ ਦੱਸਿਆ ਵੀ ਉੱਥੇ ਨਰਕ ਸਵਰਗ, ਨਾ ਕੋਈ ਹਕੀਕਤ ਆ। ਇਹ ਜਿਹੜੀਆਂ ਇਹ ਬੇਮਤਲਬ ਦੀਆਂ ਗੱਲਾਂ ਸਾਡੇ ਲੋਕਾਂ ਨੂੰ ਸਿਖਾ ਕੇ ਅੱਜ ਦੇ ਵਿਗਿਆਨਕ ਯੁੱਗ ਦੇ ਵਿੱਚ ਇੱਦਾਂ ਦੀਆਂ ਗੱਲਾਂ ਕਰਕੇ ਸਵਰਗ ਨਰਕ ਦੀਆਂ ਲੋਕਾਂ ਨੂੰ ਭੰਬਲ ਭੂਸੇ ਵਿੱਚ ਪਾ ਕੇ ਆਪਣਾ ਵੋਟਾਂ ਦਾ ਵੋਟਾਂ ਦਾ ਜਿਹੜਾ ਵੋਟ ਬਣਾ ਰਹੇ ਆ, ਵੋਟ ਬੈਂਕ ਬਣਾ ਰਹੇ ਆ। ਪਰ ਮੈਂ ਆਪਣੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਇਹ ਦੁਨੀਆ ਦੇ ਉੱਤੇ ਕੋਈ ਮਰਨ ਤੋਂ ਬਾਅਦ ਨਾ ਕਿਸੇ ਨੇ ਸਵਰਗ ਦੇਖਿਆ ਨਾ ਦੇਖਣਾ। ਮੈਂ ਬੇਨਤੀ ਕਰਦਾ ਵੀ ਅੱਜ ਜਿਹੜੀ ਸਾਡੀ ਨਰਕ ਦੀ ਜ਼ਿੰਦਗੀ ਆ, ਇਹਨੂੰ ਨਰਕ ਦੀ ਜ਼ਿੰਦਗੀ ਦੇ ਵਿੱਚੋਂ ਕੱਢਣ ਲਈ ਜਿਹੜੇ ਜੀਂਦੇ ਜੀ ਆਪਾਂ ਸੰਘਰਸ਼ ਕਰੀਏ, ਇਹਨਾਂ ਲੋਕਾਂ ਨੂੰ ਇਹ ਅਕਲ ਦਈਏ। ਇਹਨਾਂ ਗੱਲਾਂ ਨਾਲ ਤੁਹਾਡੇ ਤੋਂ ਰਜਾ ਲੈਂਦਾ ਹੈ। ਜੈ ਭੀਮ, ਜੈ ਭਾਰਤ, ਜੈ ਜਨਤਾ, ਜੈ ਸੰਘਰਸ਼, ਧੰਨ ਗੁਰਦੇਵ, ਜੈ ਗੁਰਦੇਵ, ਜੈ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ।